ਚੱਲ ਯਾਰ, ਅੱਜ ਆਪਾਂ ਨੇ ਦੋ ਤਿੰਨ ਮੁਰਗੀ ਫਾਰਮਾਂ ਤੇ ਛਾਪੇ ਮਾਰਨੇ ਨੇ, ਚੱਲੀਏ? ਤੂੰ ਦੱਸ ਫਿਰ ਮੁਰਗੀਆਂ ਨੂੰ ਕੀ ਪਾਣਾ?
ਅਸੀਂ ਤਾਂ ਬਾਜਰਾ ਪਾਉਂਦੇ ਹਾਂ ਸਰ ਮੁਰਗੀਆਂ ਨੂੰ।
ਇੰਨੀ ਗਰਮੀ 'ਚ ਯਾਰ ਬਾਜਰਾ ਪਾਣਾ ਤੂੰ ਮੁਰਗੀਆਂ ਨੂੰ? ਚੱਲ ਗਏ ਤੈਨੂੰ ਜੇਲ੍ਹ 'ਚ। ਚੱਲ ਯਾਰ, ਦੂਸਰੇ ਤੇ ਵੀ ਚੱਲਦੇ ਆਂ ਛਾਪਾ ਮਾਰਨ, ਚੱਲੀਏ? ਚਲੋ। ਹਾਂ ਕਾਕਾ, ਤੂੰ ਦੱਸ ਕੀ ਪਾਣਾ ਮੁਰਗੀਆਂ ਨੂੰ?
ਅਸੀਂ ਤਾਂ ਚੌਲ ਪਾਉਂਦੇ ਹਾਂ ਜੀ ਮੁਰਗੀਆਂ ਨੂੰ, ਉਹਦੇ ਨਾਲ ਸੈੱਟ ਰਹਿੰਦੀ ਮੁਰਗੀਆਂ ਜੀ।
ਚੱਲ ਫਿਰ ਤੂੰ ਵੀ ਥਾਣੇ। ਹੈਗਾ ਕੋਈ ਯਾਰ ਅੰਦਰ?
ਹਾਂਜੀ, ਆਜੋ ਜਨਾਬ, ਆਜੋ, ਅੰਦਰ ਆਜੋ।
ਹਾਂ ਬਈ, ਤੂੰ ਦੱਸ ਫਿਰ ਮੁਰਗੀ।